ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬੋਲ ਰਹੀ ਹਾਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਤੋਂ ਜੀ। ਤੇ ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਵਧੀਆ ਕੱਪੜਾ। ਸੋ ਅਮਨ ਕਲਾਥ ਹਾਊਸ ਤੋਂ ਬੋਲ ਰਹੇ ਹਾਂ ਜੀ ਅਸੀਂ। ਆ ਦੇਖੋ ਜੀ, ਕੱਪੜੇ ਦਾ ਨਾਮ ਹੈ ਜੀ ਮਿੰਨੀ ਕੂਪਰ, ਏਕੇ ਟੈਕਸ ਦਾ। ਇਹ ਇਹ ਤੁਸੀਂ ਗਰਮੀ ਸਰਦੀ ਦੋਨਾਂ 'ਚ ਪਾ ਸਕਦੇ ਹੋ। ਜਿਹੜਾ ਬੰਦਾ ਜ਼ਿਆਦਾ ਹੈਵੀ ਕੱਪੜਾ ਨਹੀਂ ਪਾ ਸਕਦਾ, ਉਹਨਾਂ ਵਾਸਤੇ ਵੀਡੀਓ ਹੈ ਇਹ, ਵੀ ਜ਼ਿਆਦਾ ਭਾਰੀ ਕੱਪੜਾ ਉਹ ਨਹੀਂ ਪਾ ਸਕਦੇ, ਪਰ ਇਹ ਇਹਨੂੰ ਸਰਦੀ 'ਚ ਪਾਓ, ਗਰਮੀ 'ਚ ਪਾਓ। ਇਹ ਬਿਲ ਇਹ ਸੌਫਟ ਕਾਟਨ ਹੈ, ਤੁਸੀਂ ਇਹਨੂੰ ਕੋਈ ਸਿਲਕੀ ਸ਼ੁਲਕੀ ਨਹੀਂ ਕਹਿ ਸਕਦੇ ਤੇ ਵਧੀਆ ਇਹ ਬ੍ਰਾਂਡ ਦਾ ਜੀ। ਇੱਥੇ ਵੀ
ਆਹ ਪੱਕੀ ਮੋਹਰ ਆ,
ਏਕੇ ਟੈਕਸ ਲੱਗੀ ਹੋਈ ਹੈ ਕਲੈਕਸ਼ਨ ਜੀ। ਇੱਥੇ ਵੀ ਮਿੰਨੀ ਕੂਪਰ ਹੈ, ਏਕੇ ਟੈਕਸ ਹੈ ਜੀ। ਇਹ ਆਪਣਾ ਪਹਿਲਾ ਡਿਜ਼ਾਈਨ ਹੈ ਜੀ। ਇਹ ਬਲੈਕ ਤੇ ਵਾਈਟ ਹੈ ਜੀ।
ਆਲ ਓਵਰ ਸੂਟ ਨਾ ਇਹ।
ਹਾਂਜੀ, ਇਹਦਾ ਰੇਟ ਹੈ ਜੀ ਪੰਜ ਸੌ ਪੱਚੀ ਰੁਪਏ ਤੇ ਪੰਜਾਹ ਰੁਪਏ ਐਕਸਟਰਾ। ਜਿਸ ਭੈਣ ਭਰਾ ਨੂੰ ਲੋੜ ਹੈ, ਤੁਸੀਂ ਸਕਰੀਨਸ਼ਾਟ ਲਓ ਤੇ ਭੇਜੋ।
ਤੇ ਨਵੀਂ ਵੈਰਾਈਟੀ ਆ ਮਾਰਕੀਟ 'ਚ ਇਹ।
ਹਾਂ, ਬਿਲਕੁਲ ਨਈ ਵੈਰਾਈਟੀ। ਮਿੰਨੀ ਕੂਪਰ ਇਸ ਕੱਪੜੇ ਦਾ ਨਾਮ ਹੈ ਜੀ ਤੇ ਬਹੁਤ ਸੋਹਣੀ ਚੀਜ਼ ਹੈ ਇਹ, ਗਰਮੀ ਸਰਦੀ ਦੋਨਾਂ 'ਚ ਪਊਗੀ।
ਪੱਕੀਆਂ ਮੋਹਰਾਂ ਨੇ, ਆ ਦੇਖ ਲਓ।
ਹਾਂਜੀ।
ਏਕੇ ਟੈਕਸ ਦੀਆਂ।
ਹਾਂਜੀ, ਏਕੇ ਟੈਕਸ ਮਿੰਨੀ ਕੂਪਰ ਇਹ ਕੱਪੜੇ ਦਾ ਨਾਮ ਹੈ ਜੀ। ਜਿਸ ਨੂੰ ਜੋ ਪਸੰਦ ਹੈ, ਤੁਸੀਂ ਬੁਲਾਓ। ਪੰਜ ਸੌ ਪੱਚੀ ਰੁਪਏ ਇਹਨਾਂ ਕੱਪੜਿਆਂ ਦਾ ਰੇਟ ਹੈ ਜੀ। ਆ ਦੇਖੋ ਜੀ, ਆ ਗਿਆ ਜੀ ਨੇਵੀ ਬਲੂ। ਇਹ ਆ ਗਿਆ ਜੀ ਪਿਓਰ ਵੂਲ। ਵੂਲ ਮਤਲਬ ਇਹ ਹੈ ਤਾਂ ਸਰਦੀ ਵਾਲਾ ਕੱਪੜਾ, ਪਾਉਣ 'ਚ ਬਹੁਤ ਹਲਕਾ ਹੈ ਜੀ ਇਹ। ਇਹ ਉਹ ਭੈਣ ਭੈਣਾਂ ਲਈ ਹੈ ਜੋ ਜ਼ਿਆਦਾ ਭਾਰਾ ਕੱਪੜਾ ਪਾਉਣਾ ਪਸੰਦ ਨਹੀਂ ਕਰਦੇ, ਪਰ ਗਰਮ ਹੋਵੇ। ਇਹ ਕੱਪੜਾ ਗਰਮ ਹੈ ਪਰ ਹੌਲਾ ਹੈ, ਬਿਲਕੁਲ ਹੌਲਾ, ਜਿੱਦਾਂ ਗਰਮੀਆਂ ਦਾ ਕੱਪੜਾ ਹੁੰਦਾ ਉੱਦਾਂ ਹੌਲਾ, ਪਰ ਹੈ ਇਹ ਪਿਓਰ ਵੂਲ। ਆ ਦੇਖੋ ਸੀ,
ਪੱਕੀ ਮੋਹਰ ਏ ਏਕੇ ਟੈਕਸ ਦੀ।
ਏਕੇ ਟੈਕਸ ਦਾ ਜੀ।
ਤੇ ਨੇਵੀ ਬਲੂ ਕਲਰ ਆ ਜੀ, ਨੇਵੀ ਬਲੂ।
ਪ੍ਰਿੰਟ ਕਲੈਕਸ਼ਨ ਹੈ, ਨੇਵੀ ਬਲੂ ਕਲਰ ਹੈ। ਇਹ ਇਹ ਚਾਰ ਸੂਟ ਨੇ, ਚਾਰੋਂ ਅਲੱਗ-ਅਲੱਗ ਕਲਰ ਹੈ। ਜਿਸ ਭੈਣ ਵੀਰ ਨੇ ਲੈਣੇ ਹੋਣ, ਬੁੱਕ ਕਰਵਾਓ। ਪੰਜ ਸੌ ਪੱਚੀ ਦਾ ਸੂਟ ਹੈ ਜੀ ਤੇ ਪੰਜਾਹ ਰੁਪਏ ਦਾ ਚਾਰਜ ਹੈ। ਇਹ ਕੱਪੜਾ ਗਰਮ ਹੈ, ਕਿਉਂਕਿ ਜਿਹੜੇ ਬ੍ਰਾਂਡ ਦੇ ਆ ਜਾਂਦੇ ਕੱਪੜੇ, ਉਹਨਾਂ ਦੇ ਉਹਨਾਂ 'ਚ ਜ਼ਿਆਦਾ ਵਜਨ ਨਹੀਂ ਹੁੰਦਾ। ਇਹ ਸਰਦੀ ਵਾਲਾ ਕੱਪੜਾ, ਪਰ ਇਹ ਕੱਪੜਾ ਉਹ ਆ ਵੀ ਤੁਸੀਂ ਇਹਨੂੰ ਆਮ ਮਾਘ ਫੱਗਣ 'ਚ ਵੀ ਪਾ ਸਕਦੇ ਹੋ, ਹੁਣ ਵੀ ਪਾ ਸਕਦੇ ਹੋ ਤੇ ਪੋਹ ਮਾਘ 'ਚ ਵੀ ਪਾ ਸਕਦੇ ਹੋ। ਵੀ ਕੱਪੜਾ ਗਰਮ ਹੈ ਪਰ ਵੀ ਸੌਫਟ ਹੈ।
ਅਸੀਂ ਮੋਹਰਾਂ ਤਾਂ ਕਰਕੇ ਦਿਖਾਉਣੇ ਜੀ, ਕਿਸੇ ਆਪਣੇ ਕਸਟਮਰ ਨੂੰ ਐਵੇਂ ਨਾ ਲੱਗੇ ਕਿ ਆਪਾਂ ਨਾਰਮਲ ਆਮ ਕੁਆਲਿਟੀ ਦਾ ਕੱਪੜਾ ਗਾ। ਮੋਹਰਾਂ ਸਾਡਾ ਦਿਖਾਉਣ ਦਾ ਰੀਜਨ ਇਹ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਸਾਮੀ ਕੁਆਲਿਟੀ ਨੂੰ ਘੱਟ ਰੇਟ 'ਤੇ ਦੇ ਰਹੇ ਅਸੀਂ।
ਆ ਆ ਗਿਆ ਜੀ ਗ੍ਰੀਨ, ਜਿਹਨੂੰ ਤੁਸੀਂ ਬੋਟਲ ਗ੍ਰੀਨ, ਸੀ ਗ੍ਰੀਨ ਕਹਿ ਸਕਦੇ ਹੋ। ਤੇ ਮੋਹਰਾਂ ਸਾਰਿਆਂ ਦੀ ਜੀ ਇੱਕ ਟੈਕਸ ਦੀਆਂ। ਪੰਜ ਸੌ ਪੱਚੀ ਰੁਪਏ ਰੇਟ ਹੈ ਜੀ, ਪੰਜਾਹ ਰੁਪਏ ਦਾ ਚਾਰਜ ਹੈ ਜੀ। ਤੇ ਕਿਸੇ ਭੈਣ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਜਲਦੀ ਆਰਡਰ ਕਰੋ। ਕੱਪੜਾ ਬਹੁਤ ਸੌਫਟ ਆ, ਦੇਖੋ ਜੀ, ਬਹੁਤ ਹਲਕਾ ਤੇ ਸੌਫਟ, ਪਰ ਹੈ ਗਰਮ ਹੈ। ਸੂਟ 'ਚ ਇੰਨਾ ਵਜਨ ਨਹੀਂ ਹੈਗਾ, ਬਹੁਤ ਸੋਹਣੀ ਚੀਜ਼ ਹੈ। ਤੇ ਅੱਗੇ ਆ ਗਿਆ ਕਲਰ ਜੀ
ਸਿਲਵਰ,
ਇਸੇ ਵਿੱਚ ਹੀ ਗ੍ਰੇ ਕਲਰ ਆ ਗਿਆ ਜੀ, ਸਿਲਵਰ ਗ੍ਰੇ ਜਾਂ ਕਹਿ ਲਓ, ਪਰ ਇਹ ਕੱਪੜਾ ਪਾਉਣ 'ਚ ਹੌਲਾ ਹੈ ਵੀਰੇ, ਗਰਮ ਕੱਪੜਾ।
ਸਿਲਵਰ ਵੀ ਕਹਿੰਦੇ ਵੀ। ਆਹ ਦੇਖੋ ਪੱਕੀ ਮੋਹਰ।
ਆ ਦੇਖੋ, ਇੰਨਾ ਸੋਹਣਾ ਕੱਪੜਾ, ਸ਼ਾਇਦ ਤੁਸੀਂ ਹਜੇ ਤੱਕ ਇਹ ਕੱਪੜਾ ਨਹੀਂ ਪਾਇਆ ਹੋਣਾ। ਬਹੁਤ ਸੋਹਣੀ ਚੀਜ਼ ਆ। ਦੇਖੋ, ਏਕੇ ਟੈਕਸ ਦੀ ਮੋਹਰ ਲੱਗੀ ਹੋਈ ਹੈ। ਕੱਪੜਾ ਗਰਮ ਹੈ, ਪਰ ਇਹ 'ਚ ਬੜਾ ਭਾਰਾ ਜਿਹਾ ਨਹੀਂ, ਜਿਵੇਂ ਜੋ ਲੋਕਾਂ ਨੂੰ ਜ਼ਿਆਦਾ ਭਾਰਾ ਨਹੀਂ ਪਾਉਂਦੇ। ਇਹ ਕਲਰ ਹੈ।
ਵੈਰਾਈਟੀ ਆਪਾਂ ਇੱਕ ਡਿਫਰੈਂਟ ਜਿਹੀ ਲੈ ਕੇ ਆਂਦੀ, ਜਿਹੜੀ ਆਪਣੇ ਨੇੜੇ ਤੇੜੇ ਹਜੇ ਤੱਕ ਸ਼ਾਇਦ ਮਾਰਕੀਟਾਂ 'ਚ ਸ਼ਾਇਦ ਆਈ ਵੀ ਨਹੀਂ ਇਹ ਵੈਰਾਈਟੀ।
ਹਾਂਜੀ, ਇਹ ਇਹ ਬਹੁਤ ਵਧੀਆ ਨਵੀਂ ਵੈਰਾਈਟੀ ਹੈ, ਉਹਨਾਂ ਲਈ ਹੈ ਗਰਮ ਕੱਪੜਾ, ਜਿਹੜੇ ਭੈਣ ਭਰਾ ਵੀ ਬਾਹਲਾ ਵਿਚਾਰੇ ਕੋਈ ਸਿਹਤ ਪੱਖੋਂ ਕਿੱਦਾਂ ਦੇ ਹੁੰਦੇ ਆ ਵੀ ਉਹਨਾਂ ਤੋਂ ਜ਼ਿਆਦਾ ਹੈਵੀ ਕੱਪੜੇ ਨਹੀਂ ਪਾਏ ਜਾਂਦੇ।
ਆਹ ਆਪਣਾ ਸਕਾਈ ਆ ਗਿਆ।
ਹਾਂ, ਇਹ ਸਿਰਫ ਚਾਰ ਸੂਟ ਸੀ, ਚਾਰ ਕਲਰਾਂ 'ਚ ਮਿਲਿਆ ਵੀਰੇ। ਤੇ ਇਹਨੂੰ ਤੁਸੀਂ ਮੋਰ ਪੰਖੀਆ ਕਹਿ ਲਓ, ਸਰਦਈ ਕਹਿ ਲਓ, ਤੁਹਾਡੇ ਤੇ ਡਿਪੈਂਡ ਹੈ। ਆਹ ਦੇਖੋ ਜੀ, ਕੈਮਲ ਵੂਲ ਹੈ। ਇਹਨੂੰ ਸਰਦੀ 'ਚ ਪਾਉਂਗੇ ਤੁਸੀਂ, ਵਜਨ ਨਹੀਂ ਹੈਗਾ ਤੇ ਕੱਪੜਾ ਬਹੁਤ ਜ਼ਿਆਦਾ ਪਿਆਰਾ ਹੈ। ਉਹ ਤੁਹਾਨੂੰ ਮੰਗਵਾ ਕੇ ਹੀ ਪਤਾ ਲੱਗੂ ਵੀ ਕੱਪੜਾ ਕਿੱਡਾ ਪਿਆਰਾ ਹੈ। ਦੇਖੋ, ਸਾਰਿਆਂ ਦੇ ਮੋਹਰਾਂ ਲੱਗੀਆਂ ਹੋਈਆਂ ਜੀ, ਵਧੀਆ ਬ੍ਰਾਂਡ ਦੇ ਬ੍ਰਾਂਡ ਦੇ ਕੱਪੜੇ ਆ।
ਮੋਹਰਾਂ ਚੈੱਕ ਕਰੋ ਜੀ।
ਜੇ ਅਸੀਂ ਬ੍ਰਾਂਡ ਦੀ ਚੀਜ਼ ਘੱਟ ਲਾਉਂਦੇ ਆ, ਇਹਦਾ ਮਤਲਬ ਅਸੀਂ ਮਾੜੀ ਚੀਜ਼ ਨਹੀਂ ਦਿੰਦੇ ਵੀਰੇ, ਪਰ ਅਸੀਂ ਮਹਾਰਾਜ ਨੂੰ ਜਾਣ ਕੇ ਵੀ ਲੋਕਾਂ ਨੂੰ ਜ਼ਿਆਦਾ ਰੇਟ ਨਹੀਂ ਲਾ ਸਕਦੇ, ਚਾਹ ਕੇ ਵੀ ਅਸੀਂ ਲਾ ਨਹੀਂ ਸਕਦੇ। ਤੇ ਇਹਨਾਂ ਦੀ ਕੀਮਤ ਆ ਪੰਜ ਸੌ ਪੱਚੀ ਤੇ ਪੰਜਾਹ ਰੁਪਏ ਦਾ ਲੱਗੂਗਾ ਚਾਰਜ। ਬਾਕੀ ਆਪਾਂ ਨਾ ਇੱਕ ਸੌਲ ਦੀ ਵੈਰਾਈਟੀ ਜੀ ਲੈ ਕੇ ਆਏ ਹਾਂ ਦਿਖਾਉਣ ਵਾਸਤੇ ਵੀ ਜੇ ਕਿਸੇ ਭੈਣ ਭਰਾ ਨੇ ਮੰਗਵਾਉਣੇ ਹੋਏ। ਇਹ ਗਿਣ ਇਸ ਤਰ੍ਹਾਂ ਸੌਲ ਹੈ ਜੀ, ਇਹਦੇ ਤੇ ਪੰਜਾਬ ਦਾ ਨਕਸ਼ਾ ਤੇ ਐਵੇਂ ਬਣਿਆ ਹੋਇਆ।
ਪੁੱਠਾ ਕਰਤਾ ਪੰਜਾਬ, ਸਿੱਧਾ ਕਰ,
ਤੇ
ਪੰਜਾਬ ਪੁੱਠਾ ਕਰਤਾ ਜੀ।
ਆਹ ਦੇਖੋ ਜੀ, ਇਹ ਤੇ ਗਿਣਤ ਵੀ ਹੈ, ਪੰਜਾਬੀ ਹੈ।
ਆਹ ਦੇਖ ਲਓ ਜੀ, ਪੰਜਾਬ ਤੇ ਆ ਊੜਾ ਲਿਖਿਆ ਹੋਇਆ ਜੀ। ਆ ਬਹੁਤ ਟ੍ਰੈਂਡਿੰਗ ਚੱਲ ਰਿਹਾ ਸੋਲ, ਉਹ ਸੋਲ ਆਪਣੇ ਕੋਲ। ਇਹ ਇਹ ਆਪਾਂ ਡੈਮੋ ਵਾਸਤੇ ਲੈ ਕੇ ਆਂਦੇ ਸੀਗੇ ਜੀ, ਜੇ ਕਿ ਮਤਲਬ ਕਸਟਮਰ ਦੀ ਰਿਕੁਆਇਰਮੈਂਟ ਰਹੀ ਫਿਰ ਅਸੀਂ ਹੋਰ ਲੈ ਕੇ ਆਵਾਂਗੇ ਬਲੈਕ 'ਚ।
ਹਾਂ, ਇਹਦਾ ਪ੍ਰਾਈਸ ਦੱਸ ਦੇ।
ਜਿਵੇਂ ਜ਼ਿਆਦਾਤਰ ਬੋਇਸ ਜਿਹੜੇ ਮੁੰਡੇ ਆਗੇ, ਇਹਨਾਂ ਦਾ ਜਿਵੇਂ ਮਾਰਕੀਟ ਪ੍ਰਾਈਸ ਆ ਤਿੰਨ ਸੌ, ਮਤਲਬ ਚਾਰ ਸੌ ਪੰਜ ਸੌ ਹੁੰਦਾ ਜੀ, ਅਤੇ ਆਪਣੇ ਕੋਲ ਸਿਰਫ ਸਿਰਫ ਤਿੰਨ ਸੌ ਦਾ ਗਾ। ਆਹ ਦੇਖ ਲਓ, ਇਹ ਡੈਮੋ ਵਾਸਤੇ ਲੈ ਕੇ ਆਂਦੇ ਕਿਉਂਕਿ ਮੈਂ ਦੋ ਲੈ ਕੇ ਆਇਆ ਆਪਦੇ ਲਈ।
ਹਾਂਜੀ, ਪੂਰਾ ਵਧੀਆ ਖੁੱਲਾ ਡੁੱਲਾ ਸੌਲ ਹੈ। ਹਾਂਜੀ, ਇੱਕ ਬਲੈਕ ਕਲਰ ਹੈ, ਇੱਕ ਇਹ ਕਲਰ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸ਼ਹੀਦੀ ਸ਼ਹੀਦੀਆਂ ਦੇ ਦਿਨ ਚੱਲੀ ਜਾਂਦੇ ਆ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਇੰਨੀ ਦਿਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਪਾਠ ਕਰਨ ਦੀ ਬੇਨਤੀ ਕਰਾਂਗੇ ਵੀ ਪਾਠ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਜਪਿਆ ਕਰੋ, ਜ਼ਰੂਰ ਕਰਿਆ ਕਰੋ ਜਿੰਨਾ ਸੁੱਥੋਂ ਹੁੰਦਾ ਜੀ, ਟਾਈਮ ਚੋਂ ਟਾਈਮ ਕੱਢ ਕੇ, ਕਿਉਂਕਿ ਜ਼ਿੰਦਗੀ ਆਪਾਂ ਨੂੰ ਕਦੇ ਟਾਈਮ ਨਹੀਂ ਦਿੰਦੀ ਗੀ, ਟਾਈਮ ਕੱਢਣਾ ਪੈਂਦਾ। ਸੋ ਇਹਨਾਂ ਦਿਨਾਂ 'ਚ ਰੱਬ ਦਾ ਨਾਮ ਜ਼ਰੂਰ ਲਓ ਜੀ, ਕਿਉਂਕਿ ਮਹਾਰਾਜ ਦਾ ਜਿਹੜਾ ਪਰਿਵਾਰ ਸੀ ਇਹਨਾਂ ਦਿਨਾਂ ਦੇ ਵਿੱਚ ਵਿਛੜ ਰਿਹਾ ਸੀ ਤੇ ਬਹੁਤ ਦੁੱਖ ਦੀ ਗੱਲ ਹੈ ਵੀ ਆਹ ਦਿਨ ਉਹਨਾਂ ਤੇ ਕਿੰਨੇ ਮਤਲਬ ਬੁਰੇ ਚੱਲ ਰਹੇ ਸੀ ਆਪਣੇ ਗੁਰੂਆਂ ਤੇ। ਸੋ ਅਕਾਲ ਪੁਰਖ ਵਾਹਿਗੁਰੂ ਤਾਂ ਖੁਦ ਜਾਣੀ ਜਾਣ ਹੈ, ਪਰ ਫਿਰ ਵੀ ਆਪਦਾ ਗੱਲਾਂ ਸੁਣ ਕੇ ਮਨ ਬਹੁਤ ਦੁਖੀ ਹੁੰਦਾ ਵੀ ਇਹਨਾਂ ਦਿਨਾਂ 'ਚ ਸਾਡੇ ਗੁਰੂ ਸਾਹਿਬਾਨਾਂ ਨਾਲ ਇਹ ਚੀਜ਼ਾਂ ਹੋਈਆਂ ਸੀ, ਪਰਿਵਾਰ ਵਿਛੜੇ ਸੀ, ਬੱਚਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ। ਸੋ ਮੈਂ ਫਿਰ ਤੋਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦੀ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਪਾਠ ਜ਼ਰੂਰ ਕਰਿਆ ਕਰੋ, ਵਾਹਿਗੁਰੂ ਦਾ ਜਾਪ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਜਿਹੜਾ ਸਿੱਖੀ ਇਤਿਹਾਸ ਨੂੰ ਜਿਹੜਾ ਘਾਟਾ ਪਿਆ, ਗੁਰੂਆਂ ਦੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੂੰ ਵਿਛੋੜਿਆ ਗਿਆ ਜਾਂ ਨੀਹਾਂ 'ਚ ਚਿਣਿਆ ਗਿਆ, ਤੇ ਇਹ ਤਾਂ ਐਡੀ ਦਰਦਨਾਕ ਗੱਲ ਆ ਵੀ ਆਪਾਂ ਕਦੇ ਭੁੱਲ ਨਹੀਂ ਸਕਦੇ। ਸੋ ਗੁਰੂ ਰਾਮਦਾਸ ਸਭ ਨੂੰ ਤੁਹਾਨੂੰ ਖੁਸ਼ ਰੱਖਣ, ਤੁਹਾਡੇ ਤੇ ਮਿਹਰ ਬਖਸ਼ਣ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੁਬਾਰਾ ਤੋਂ ਮੈਂ ਕਹਿਣੀ ਹੈ ਵੀਰੇ, ਮੈਂ ਕਿਸੇ ਨੂੰ ਗਲਤ ਬੋਲਣਾ ਬਿਲਕੁਲ ਪਸੰਦ ਨਹੀਂ ਕਰਦੀ, ਮੇਰਾ ਦਿਲ ਨਹੀਂ ਕਰਦਾ ਮੈਂ ਕਿਸੇ ਨੂੰ ਗਲਤ ਬੋਲਾਂ, ਪਰ ਵਿੱਚ ਐਸੇ ਕਾ ਇਨਸਾਨ ਨੇ ਜੋ ਫੋਨ ਲਾ ਕੇ ਗਲਤ ਬੋਲਦੇ ਆ, ਗਲਤ ਬੋਲਦੇ ਆ। ਮੈਨੂੰ ਗਲਤ ਬੋਲਣ ਤੋਂ ਪਹਿਲਾਂ ਥੋੜ੍ਹਾ ਤੁਸੀਂ ਆਪਣੀ ਮਾਂ ਭੈਣ ਦੇਖੋ ਜੀ, ਕਈ ਵਾਰੀ ਕੋਈ ਬੰਦਾ ਵਿਆਹਿਆ ਨਹੀਂ ਹੁੰਦਾ, ਉਹਦੇ ਭੈਣ ਵੀ ਨਹੀਂ ਹੁੰਦੀ, ਪਰ ਉਹਦੇ ਮਾਂ ਜ਼ਰੂਰ ਹੁੰਦੀ ਹੈ। ਥੋੜ੍ਹਾ ਆਪਦੀ ਮਾਂ ਬੰਨੀ ਜ਼ਰੂਰ ਝਾਕਿਆ ਕਰੋ ਵੀ ਤੁਸੀਂ ਕਿਸੇ ਦੀ ਧੀ ਭੈਣ ਨੂੰ ਗਲਤ ਬੋਲਦੇ ਤਾਂ ਤੁਹਾਡੇ ਘਰੇ ਇੱਕ ਮਾਂ ਵੀ ਹੈਗੀ ਹੈ। ਕਿਸੇ ਨੂੰ ਗਲਤ ਬੋਲਣ ਤੋਂ ਪਹਿਲਾਂ ਸੌ ਵਾਰ ਸੋਚਿਆ ਕਰੋ, ਕਿਉਂਕਿ ਫਿਰ ਮੈਂ ਉਦੋਂ ਜਦੋਂ ਕੋਈ ਮੈਨੂੰ ਗਲਤ ਬੋਲਦਾ ਫੋਨ 'ਤੇ ਜਾਂ ਕੋਈ ਗਲਤ ਗੱਲ ਕਹਿੰਦਾ, ਤੇ ਮੈਂ ਇੱਕੋ ਹੀ ਗੱਲ ਦਿਲੋਂ ਕੱਢ ਦਿੰਦੀ ਹਾਂ ਵੀ ਹੇ ਗੁਰੂ ਰਾਮਦਾਸ, ਜਿਸ ਜੀਭਾ ਨੇ ਮੈਨੂੰ ਇੰਨਾ ਗਲਤ ਬੋਲਿਆ, ਤੂੰ ਹੀ ਉਸ ਜੀਭਾ ਨੂੰ ਦੇਖੀ। ਤੇ ਫਿਰ ਤੁਸੀਂ ਦੇਖ ਲਓ ਵੀ ਗੁਰੂ ਮਹਾਰਾਜ ਦੀ ਮਾਰ ਬਹੁਤ ਵੱਡੀ ਹੈ। ਨਾ ਤਾਂ ਮੈਂ ਕਿਸੇ ਨੂੰ ਗਲਤ ਬੋਲਦੀ ਹਾਂ, ਨਾ ਮੈਨੂੰ ਗਲਤ ਬੋਲਣਾ ਪਸੰਦ ਹੈ। ਸੋ ਪਲੀਜ਼ ਜਿਹੜੇ ਇਹੋ ਜਿਹੇ ਫੋਨ ਕਰਨਗੇ ਸੋਚ ਸਮਝ ਕੇ ਕਰਿਓ, ਕਿਉਂਕਿ ਮੈਂ ਗੁਰੂ ਮਹਾਰਾਜ ਦੀ ਬਾਣੀ ਪੜ੍ਹਦੀ ਹਾਂ ਤੇ ਇਹੋ ਅਰਦਾਸ ਕਰਿਆ ਕਰੂੰਗੀ ਵੀ ਜੋ ਮੇਰੇ ਨਾਲ ਗਲਤ ਕਰਦਾ ਜਾਂ ਮੈਨੂੰ ਗਲਤ ਫੋਨ ਕਰਦਾ, ਅਕਾਲ ਪੁਰਖ ਵਾਹਿਗੁਰੂ ਤੂੰ ਦੇਖੀ। ਬੰਦੇ ਦੀ ਮਾਰ ਤੋਂ ਬੰਦਾ ਬਚ ਰਹਿੰਦਾ ਤੇ ਮਹਾਰਾਜ ਦੀ ਮਾਰ ਤੋਂ ਕੋਈ ਨਹੀਂ ਬਚਦਾ। ਕਿਸੇ ਦਾ ਦਿਲ ਦੁਖਾਉਣ ਵਾਲਾ ਕਦੇ ਸੁਖੀ ਨਹੀਂ ਰਹਿ ਸਕਦਾ।
ਮਹਾਰਾਜ ਦੀ ਮਾਰ ਮਾਰ ਤੋਂ ਤਾਂ ਰਾਜੇ ਨਹੀਂ ਬਚੇ, ਫਿਰ ਆਪਾਂ ਤਾਂ ਹੈ ਵੀ ਕੀ ਚੀਜ਼ਾਂ।
ਹਾਂਜੀ, ਕਿਸੇ ਦੀ ਧੀ ਭੈਣ ਨੂੰ ਗਲਤ ਬੋਲਦੇ ਹੋ, ਥੋੜ੍ਹਾ ਸ਼ਰਮ ਮੰਨਿਆ ਕਰੋ, ਤੁਹਾਡੇ ਘਰੇ ਵੀ ਧੀਆਂ ਭੈਣਾਂ ਹੈਗੀਆਂ ਨੇ। ਕਿਸੇ ਨੂੰ ਵੀ ਗਲਤ ਨਾ ਬੋਲੋ। ਮੈਂ ਬਹੁਤ ਖਿਲਾਫ ਹਾਂ ਉਹਨਾਂ ਇਨਸਾਨਾਂ ਦੇ ਜੋ ਕਿਸੇ 'ਤੇ ਕਮੈਂਟ ਕਰਦੇ ਨੇ, ਗੰਦੇ ਗੰਦੇ ਕਮੈਂਟ ਕਰਦੇ। ਕਿਸੇ ਦੀ ਲੇਡੀਜ਼ 'ਤੇ ਕਮੈਂਟ ਕਰਨ ਲੱਗਿਆਂ ਜਾਂ ਉਹਨਾਂ ਨੂੰ ਫੋਨ ਕਰਨ ਲੱਗਾ ਜ਼ਰੂਰ ਸੋਚਿਆ ਕਰੋ, ਤੁਹਾਡੇ ਘਰੇ ਵੀ ਬੁੜੀਆਂ ਵੀ, ਤੁਹਾਨੂੰ ਕੋਈ ਫੋਨ ਕਰੇ, ਤੁਹਾਡੇ ਘਰੇ ਬੁੜੀਆਂ ਨੂੰ ਐਵੇਂ ਕਹੇ, ਤੁਹਾਡੇ ਕਿੱਦਾਂ ਮਿਰਚਾਂ ਲੱਗਣਗੀਆਂ। ਸੋ ਮੈਂ ਅਕਾਲ ਪੁਰਖ ਵਾਹਿਗੁਰੂ ਅੱਗੇ ਇੱਕ ਅਰਦਾਸ ਕਰਦੀ ਨੇ ਵੀ ਮਾਲਕਾ, ਜੋ ਮੇਰੇ ਨਾਲ ਗਲਤ ਬਿਹੇਵ ਕਰਦਾ ਉਹਨੂੰ ਤੂੰ ਦੇਖੀ। ਤੇ ਫਿਰ ਹਿਸਾਬ ਲਾ ਲਿਓ ਵੀ ਰੱਬ ਦੀ ਮਾਰ ਤੋਂ ਤੁਸੀਂ ਬਚ ਨਹੀਂ ਸਕਦੇ ਜਿਹੜੇ ਗਲਤ ਬੋਲਦੇ ਹੋ। ਸੋ ਜਿਹੜੇ ਮੇਰੇ ਭੈਣ ਭਰਾ ਮੈਨੂੰ ਵਧੀਆ ਕਮੈਂਟ ਕਰਦੇ ਆ, ਮੇਰਾ ਸਾਥ ਦਿੰਦੇ ਆ, ਮੈਨੂੰ ਕਮੈਂਟ ਕਰਕੇ ਮੇਰਾ ਹੌਸਲਾ ਵਧਾਉਂਦੇ ਆ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।